ਜੁੱਤੀਆਂ ਦੇ ਕਾਰੋਬਾਰੀ Honey Sethi ਨੂੰ ਲੈ ਕੇ ਵੱਡੀ ਖਬਰ ਹੈ। ਦੱਸਦੀ ਹੈ ਕਿ ਉਹਨਾਂ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ ਹੈ। ਦੋਰਾਹਾ ਪੁਲਿਸ ਸਟੇਸ਼ਨ ਦੇ ਐਸਐਚਓ ਆਕਾਸ਼ ਦੱਤ ਨੇ ਦੱਸਿਆ ਹੈ ਕਿ ਮਾਮਲਾ ਜ਼ਮਾਨਤੀ ਧਾਰਾਵਾਂ ਅਧੀਨ ਦਰਜ ਕੀਤਾ ਗਿਆ ਸੀ, ਇਸੇ ਲਈ ਉਸ ਨੂੰ ਕਾਨੂੰਨੀ ਪ੍ਰਕਿਰਿਆ ਅਨੁਸਾਰ ਜ਼ਮਾਨਤ ਦਿੱਤੀ ਗਈ ਹੈ। ਦੂਜੇ ਪਾਸੇ Honey Sethi ਨੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕਰਕੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਸਪਸ਼ਟ ਕੀਤਾ ਹੈ। ਵੀਡੀਓ ਦੇ ਵਿੱਚ Honey Sethi ਨੇ ਕਿਹਾ ਹੈ ਕਿ ਉਹਨਾਂ ਨੂੰ ਕੁਝ ਜਿਹੜੀਆਂ ਨੇ ਉਹ ਦਵਾਈਆਂ ਲੈ ਰਹੇ ਸੀ, ਜਿਸ ਕਾਰਨ ਉਹਨਾਂ ਦਾ ਡਰੱਗ ਟੈਸਟ ਪੋਜ਼ਿਟਿਵ ਪਾਇਆ ਗਿਆ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਸਨੇ ਕੋਈ ਵੀ ਡਰੱਗ ਨਹੀਂ ਲਿਆ ਅਤੇ ਉਸ ਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਹੈ। Honey Sethi ਨੇ ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਦੀ ਵੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਉਹ ਮੁਹਿੰਮ ਦਾ ਸਮਰਥਨ ਕਰਦਾ ਹੈ ਅਤੇ ਨਸ਼ਿਆਂ ਵਿਰੁੱਧ ਚੱਲ ਰਹੀ ਕਾਰਵਾਈ ਨੂੰ ਸਹੀ ਕਦਮ ਮੰਨਦਾ ਹੈ। ਉਹਨਾਂ ਵਾਇਰਲ ਵੀਡੀਓ ਦੇ ਵਿੱਚ ਦੱਸਿਆ ਹੈ ਕਿ ਪਹਿਲਾਂ ਨਸ਼ਾ ਕਰਨ ਦੀ ਆਦਤ ਤੋਂ ਪੀੜਤ ਸੀ, ਪਰ ਉਹਨਾਂ ਨੇ ਦਵਾਈਆਂ ਦੇ ਸਹਾਰੇ ਨਸ਼ਾ ਕਰਨ ਦੀ ਆਦਤ ਨੂੰ ਤਿਆਗ ਦਿੱਤਾ ਤੇ ਹੁਣ ਉਹ ਬਿਲਕੁਲ ਤੰਦਰੁਸਤ ਹੈ ਅਤੇ ਕੋਈ ਵੀ ਨਸ਼ਾ ਨਹੀਂ ਕਰਦਾ। ਉਹਨਾਂ ਆਪਣੇ ਸਬੰਧ ਦੇ ਵਿੱਚ ਕਿਹਾ ਕਿ ਚਿੱਟੇ ਦਾ ਨਸ਼ਾ ਕਰਨ ਵਾਲਾ ਵਿਅਕਤੀ ਇੰਨਾ ਵੱਡਾ ਕਾਰੋਬਾਰ ਖੜਾ ਨਹੀਂ ਕਰ ਸਕਦਾ ਅਤੇ ਨਾ ਹੀ ਚਿੱਟੇ ਦਾ ਨਸ਼ਾ ਕਰਨ ਵਾਲੇ ਦੀ ਸਿਹਤ ਇੰਨੀ ਵੱਡੀ ਹੋ ਸਕਦੀ ਹੈ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਲੁਧਿਆਣਾ ਦੇ ਜੁੱਤੀਆਂ ਦੇ ਕਾਰੋਬਾਰੀ Honey Sethi ਨੂੰ ਨਸ਼ੇ ਦੀ ਹਾਲਤ ਦੇ ਵਿੱਚ ਗ੍ਰਿਫਤਾਰ ਕਰਨ ਦੀਆਂ ਖਬਰਾਂ ਸਾਹਮਣੇ ਆਈਆਂ ਸੀ। ਉਸ ਦੇ ਵਿੱਚ ਕਿਹਾ ਗਿਆ ਕਿ ਉਹਨਾਂ ਦਾ ਡੋਪ ਟੈਸਟ ਜਿਹੜਾ ਹੈ ਉਹ ਪੋਜ਼ਿਟਿਵ ਪਾਇਆ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਹੁਣ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ। ਜ਼ਮਾਨਤ ਮਿਲਣ ਤੋਂ ਬਾਅਦ ਉਹਨਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆਈ। ਕੀ ਕੁਝ ਕਿਹਾ ਉਹਨਾਂ ਨੇ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਇੱਕ ਉਹ ਵੀਡੀਓ ਵੀ ਘੁੰਮਦੀ ਪਈ ਹੈ ਨੈੱਟ ਤੇ। ਸਰਕਾਰ ਜੋ ਭਗਵੰਤ ਮਾਨ ਸਰਕਾਰ ਆ, ਬਹੁਤ ਵਧੀਆ ਕੰਮ ਕਰ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ। ਜੋ ਵੀ ਬੰਦਾ ਚਿੱਟੇ ਦਾ ਕਾਰੋਬਾਰ ਕਰ ਰਿਹਾ ਜਾਂ ਚਿੱਟਾ ਪੀ ਰਿਹਾ, ਉਹਨੂੰ ਫੜ ਕੇ ਅੰਦਰ ਦੇ ਰਿਹਾ ਤੇ ਉਹਨਾਂ ਦੇ ਪਰਚੇ ਹੋ ਰਹੇ ਨੇ। ਠੀਕ ਹੈ, ਬਹੁਤ ਵਧੀਆ ਐਪਰੀਸ਼ੀਏਟ ਕਦਮ ਆ। ਅਸੀਂ ਵੀ ਉਹਦੇ ਨਾਲ ਰਲ ਕੇ ਰੈਲੀਆਂ ਕਢਾਈਆਂ, ਸਭ ਕੁਝ ਕੀਤਾ। ਤੇ ਅਸੀਂ ਬਹੁਤ ਇਲਾਕੇ ਦੇ ਨੌਜਵਾਨਾਂ ਜਿਨ੍ਹਾਂ ਨੂੰ ਚਿੱਟਾ ਛੁਡਾਉਣ ਲਈ ਬਹੁਤ ਸਾਲ ਪਹਿਲਾਂ ਮੈਂ ਵੀ ਇਹ ਚੀਜ਼ ਦੇ ਲਈ ਗ੍ਰਸਤ ਸੀਗਾ ਤੇ ਛੁਡਾਉਣ ਲਈ ਦਵਾਈ ਵਗੈਰਾ ਦਵਾਈ ਹੈ, ਬਹੁਤ ਕੁਝ ਕੀਤਾ। ਪਰ ਇਹਦੇ ਕਹਿੰਦੇ ਆ ਵੀ ਆਟੇ ਨਾਲ ਪਲੇਥਣ ਲੱਗਦਾ ਹੀ ਲੱਗਦਾ। ਸੋ ਕਹਿਣ ਦਾ ਮਤਲਬ ਹੈ ਵੀ ਜਿਹੜੇ ਵੀ ਵੱਡੇ ਇੱਥੇ ਜਿਨ੍ਹਾਂ ਨੂੰ ਲੱਗਦਾ ਵੀ ਉਹਨਾਂ ਨੂੰ ਸ਼ਕਤੀਆਂ ਗੁਰੂ ਸਾਹਿਬ ਨੇ ਦਿੱਤੀਆਂ ਨੇ ਤੇ ਉਹਦਾ ਆਪਾਂ ਗਲਤ ਇਸਤੇਮਾਲ ਕਰੀਏ, ਤੇ ਉਹ ਇਹ ਚੀਜ਼ਾਂ ਕਰਕੇ ਆਪਣੇ ਆਪ ਨੂੰ ਬਹੁਤ ਮਤਲਬ ਮਹਾਰਾਜਾ ਟਾਈਪ ਫੀਲ ਕਰ ਰਹੇ ਨੇ। ਮੈਂ ਚੜ੍ਹਦੀ ਕਲਾ 'ਚ ਹਾਂ, ਠੀਕ ਹੈ, ਮੇਰੀ ਮੈਡੀਸਿਨ ਚੱਲਦੀ ਹੈ। ਤੇ ਜਿਹੜੀ ਰਹੀ ਗੱਲ ਡੋਪ ਟੈਸਟ ਦੀ, ਡੋਪ ਟੈਸਟ ਜੇ ਤੁਸੀਂ ਕੋਈ ਮੈਡੀਸਿਨ ਵੀ ਖਾਂਦੇ ਆ ਨਾ, ਉਹ ਵੀ ਉਹਦੇ ਵਿੱਚ ਡੋਪ ਟੈਸਟ ਕਰਾਉਂਗੇ ਤਾਂ ਵੀ ਉਹਦੇ ਵਿੱਚ ਮੈਡੀਸਨ ਆ ਕੇ ਵੀ ਤੁਹਾਡਾ ਡੋਪ ਟੈਸਟ ਪੋਜ਼ਿਟਿਵ ਆਊਗਾ ਹੀ ਆਊਗਾ, ਕਰਾ ਕੇ ਦੇਖ ਲਿਓ ਕੋਈ ਵੀ। ਰਹੀ ਗੱਲ ਚਿੱਟੇ ਦੀ, ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ, ਠੀਕ ਹੈ, ਜਿਹੜਾ ਬੰਦਾ ਚਿੱਟਾ ਪੀਂਦਾ ਹੋਵੇ ਉਹ ਇੰਨਾ ਕਾਰੋਬਾਰ ਕਰ ਲੂਗਾ, ਉਹ ਇੰਨਾ ਕੁਝ ਹਾਸਲ ਕਰ ਲੂਗਾ? ਤੁਸੀਂ ਇਹ ਗੱਲ ਸਮਝ ਕੇ ਦੇਖੋ, ਚਿੱਟੇ ਪੀਣ ਵਾਲਾ ਦਾ ਐਡਾ ਵਜਨ ਹੋ ਜਾਊਗਾ?